ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਟੂਡੈਂਟਸ ਦੇ ਲਈ ਜਿਹੜੇ ਕਿ ਪੁਠ ਸਿੱਧ ਹੈਗੇ ਆ ਨਿਬੰਧ ਪੁਸਤਕ ਨਵਤੇਜ ਭਾਰਤੀ ਦੀ, ਉਸ ਦੇ ਵਿੱਚੋਂ ਜਿਹੜੇ ਕਿ ਆਪਾਂ ਨਿਬੰਧ ਲੈ ਕੇ ਆਏ ਹਾਂ ਦਲੀਪ ਕੌਰ ਟਿਵਾਣਾ। ਦਲੀਪ ਕੌਰ ਟਿਵਾਣਾ ਨਿਬੰਧ ਆਪਾਂ ਸਾਰ ਕਰਾਂਗੇ, ਵਿਸ਼ਾ ਵਸਤੂ, ਠੀਕ ਹੈ, ਜਾਂ ਆਪਣੇ ਸ਼ਬਦਾਂ ਵਿੱਚ ਲਿਖਣਾ ਹੁੰਗਾਰਾ, ਇੱਕੋ ਅਰਥ ਹੈ। ਇਹਦੇ ਵਿੱਚ ਜਿਹੜੇ ਕਿ ਨਵਤੇਜ ਭਾਰਤੀ ਲੇਖਕ ਦਾ ਜਿਹੜੇ ਕਿ ਮਹਿੰਦਰਾ ਕਾਲਜ ਦੇ ਵਿੱਚ ਆਪਣੇ ਅਧਿਆਪਿਕਾ ਦਲੀਪ ਕੌਰ ਟਿਵਾਣਾ ਨਾਲ ਜਿਹੜੇ ਕਿ ਮੋਹ, ਪਿਆਰ, ਅਦਬ, ਸਤਿਕਾਰ ਜਿਹੜੇ ਕਿ ਉਹ ਇਸ ਦੇ ਵਿੱਚ ਵਰਣਨ ਕੀਤਾ। ਹਾਂਜੀ, ਦਲੀਪ ਕੌਰ ਟਿਵਾਣਾ ਨਿਬੰਧ ਦਾ ਵਿਸ਼ਾ ਲੇਖਕ ਦੁਆਰਾ ਮਹਿੰਦਰਾ ਕਾਲਜ ਦੇ ਵਿੱਚ ਆਪਣੀ ਅਧਿਆਪਿਕਾ ਦਲੀਪ ਕੌਰ ਟਿਵਾਣਾ ਨਾਲ ਮੋਹ, ਪਿਆਰ, ਅਦਬ ਅਤੇ ਮਨ ਨੂੰ ਸਦਾ ਸਰਾਉਣ ਵਾਲੀਆਂ ਅਪਣੱਤ ਭਰੀਆਂ ਯਾਦਾਂ, ਮਤਲਬ ਕਿ ਪਿਆਰ ਭਰੀਆਂ ਯਾਦਾਂ ਨੂੰ ਪੇਸ਼ ਕਰਨਾ। ਮਤਲਬ ਕਿ ਇਸ ਦਾ ਵਿਸ਼ਾ ਕੀ ਹੈ ਕਿ ਮਹਿੰਦਰਾ ਕਾਲਜ ਦੇ ਵਿੱਚ ਪਟਿਆਲਾ ਦੇ ਵਿੱਚ ਆਪਣੀ ਅਧਿਆਪਿਕਾ ਦਲੀਪ ਕੌਰ ਟਿਵਾਣਾ ਨਾਲ ਮੋਹ, ਪਿਆਰ, ਅਦਬ ਹੋ ਗਿਆ, ਸਤਿਕਾਰ, ਮਨ ਨੂੰ ਦਿਲਾਸਾ ਦੇਣ ਵਾਲੀਆਂ ਜਾਂ ਪਿਆਰ ਵਾਲੀਆਂ, ਠੀਕ ਹੈ, ਭਰੀਆਂ ਯਾਦਾਂ ਨੂੰ ਪੇਸ਼ ਕਰਨਾ ਅਤੇ ਇਹ ਦੱਸਣਾ ਕਿ ਦਲੀਪ ਕੌਰ ਟਿਵਾਣਾ ਦਾ ਆਪਣੇ ਸ਼ੀਸ਼ਾਂ, ਸ਼ੀਸ਼ਾਂ ਕੀ ਹੋ ਗਏ? ਚੇਲੇ, ਵੀ ਆਪਣੇ ਵਿਦਿਆਰਥੀਆਂ ਨਾਲ ਕਿਸ ਤਰ੍ਹਾਂ ਘੁਲ ਮਿਲ ਕੇ ਰਹਿੰਦੀ ਸੀ ਅਤੇ ਉਹ ਕਿੰਨੀ ਹਸਮੁਖ ਸੀ ਅਤੇ ਮੋਹ ਭਿੱਜੀ ਅਤੇ ਸ਼ਾਨਦਾਰ ਸ਼ਖਸੀਅਤ ਸੀ ਦਲੀਪ ਕੌਰ ਟਿਵਾਣਾ। ਲੇਖਕ ਦੱਸਦਾ ਕਿ ਕਦੇ ਵੇਲੇ ਸੀ ਜਦੋਂ ਲੋਕ ਸਿੱਧੇ ਸਾਧਰੇ ਹੁੰਦੇ ਸੀ, ਸਿੱਧੇ ਸਾਦੇ ਹੁੰਦੇ ਸੀ। 1960 ਈਸਵੀ ਦੇ ਵਿੱਚ ਦਲੀਪ ਕੌਰ ਟਿਵਾਣਾ ਮਹਿੰਦਰਾ ਕਾਲਜ ਦੇ ਪਟਿਆਲਾ ਦੇ ਵਿੱਚ ਆਈ ਤਾਂ ਲੇਖਕ ਪਿੰਡ ਤੋਂ ਉੱਥੇ ਜਿਹੜੇ ਕਿ MA ਪੜ੍ਹਨ ਗਿਆ ਹੋਇਆ ਸੀ। ਤਾਂ ਉਸ ਸਮੇਂ ਵਿਦਿਆਰਥੀਆਂ ਨੂੰ ਆਪਣੀ ਜਿਹੜੀ ਕਿ ਉਮਰ ਦੀ ਹੀ ਲੱਗਦੀ ਸੀ ਦਲੀਪ ਕੌਰ ਟਿਵਾਣਾ। ਤਾਂ ਉਹਨਾਂ ਨੇ ਪਹਿਲੀ ਵਾਰ ਜਿਹੜੀ ਕਿ ਦਲੀਪ ਕੌਰ ਟਿਵਾਣਾ ਨੇ ਪਹਿਲੀ ਵਾਰ MA ਦੇ ਵਿਦਿਆਰਥੀਆਂ ਨੂੰ ਪੜ੍ਹਾਉਣਾ ਸੀ। ਤਾਂ ਗੁਰੂਦੇਵ ਪ੍ਰੋਫੈਸਰ ਪ੍ਰੀਤਮ ਸਿੰਘ ਨੇ ਉਹਦੀ ਜਾਣ ਪਛਾਣ ਕਰਾਉਂਦਿਆਂ ਦੱਸਿਆ ਕਿ ਉਹ ਕਹਾਣੀ ਲਿਖਦੀ ਹੈ। ਮਤਲਬ ਕਿ ਜਿਹੜਾ ਕਿ ਦਲੀਪ ਕੌਰ ਟਿਵਾਣਾ ਦਾ ਗੁਰੂ ਸੀ, ਠੀਕ ਹੈ, ਗੁਰੂਦੇਵ ਪ੍ਰੋਫੈਸਰ ਪ੍ਰੀਤਮ ਸਿੰਘ, ਉਹਨੇ ਸਟੂਡੈਂਟਸ ਦੇ ਨਾਲ ਜਿਹੜੀ ਇੰਟਰੋਡਕਸ਼ਨ ਕਰਵਾਈ ਅਤੇ ਇਹਦੇ ਵਿੱਚ ਦੱਸਿਆ ਕਿ ਦਲੀਪ ਕੌਰ ਟਿਵਾਣਾ ਕਹਾਣੀ ਲਿਖਦੀ ਹੈ ਅਤੇ ਉਹਨਾਂ ਨੂੰ ਕਹਾਣੀ ਪੜ੍ਹਨੀ ਸਿਖਾਵੇਗੀ। ਅਤੇ ਉਸ ਸਮੇਂ ਵਿਦਿਆਰਥੀਆਂ ਵਿੱਚ ਤੀਖਣ ਬੁੱਧੀ ਵਾਲੇ ਹੈਗੇ ਸੀ। ਵਿਦਿਆਰਥੀ ਕਿਹੜੇ ਕਿਹੜੇ ਸੀ? ਹਰਿੰਦਰ ਮਹਿਬੂਬ, ਹਰਬੰਸ ਬਰਾੜ ਵਰਗੇ ਸ਼ਾਮਲ ਸੀ। ਤਾਂ ਲੇਖਕ ਦੱਸਦਾ ਕਿ ਜਿਹੜੇ ਕਿ ਸਟੂਡੈਂਟਸ ਉਹ ਭਾਵ ਕਿ ਵਿਦਿਆਰਥੀ ਸਾਰੇ ਘਾਹ 'ਤੇ ਬੈਠੇ ਸੀ ਅਤੇ ਦਲੀਪ ਕੌਰ ਟਿਵਾਣਾ ਕੁਰਸੀ 'ਤੇ ਬੈਠੇ ਸੀ। ਤਾਂ ਦਲੀਪ ਕੌਰ ਟਿਵਾਣਾ ਦਾ ਪਹਿਰਾਵਾ ਪੇਂਡੂ ਸੀ, ਸਿਰ ਢੱਕਿਆ ਹੋਇਆ ਸੀ। ਤਾਂ ਲੇਖਕ ਦੱਸਦਾ ਕਿ ਉਸ ਨੇ ਦਿਨ ਦੇ ਵਿੱਚ ਕੀ ਪੜ੍ਹਾਇਆ ਦਲੀਪ ਕੌਰ ਟਿਵਾਣਾ ਨੇ, ਉਹਨੂੰ ਬਿਲਕੁਲ ਨਹੀਂ ਯਾਦ ਸੀ, ਪਰ ਦਲੀਪ ਕੌਰ ਟਿਵਾਣਾ ਦਾ ਹਾਸਾ ਉਹਨੂੰ ਜ਼ਰੂਰ ਯਾਦ ਸੀ। ਅਤੇ ਦਲੀਪ ਕੌਰ ਟਿਵਾਣਾ ਦੇ ਬੁੱਲ੍ਹਾਂ ਤੋਂ ਉਹਦੇ ਆਪ ਮੁਹਾਰੇ ਜਿਹੜੇ ਕਿ ਹਾਸਾ ਡੁੱਲ ਡੁੱਲ ਕੇ ਪੈ ਰਿਹਾ ਸੀ, ਉਹਨੂੰ ਜ਼ਰੂਰ ਯਾਦ ਸੀ, ਬਟ ਕੀ ਪੜ੍ਹਿਆ ਉਹ ਨਹੀਂ ਸੀ ਯਾਦ।
ਜਿਸ ਨਾਲ ਉਹ ਉਹਨਾਂ ਦੇ ਬਹੁਤ ਨੇੜੇ ਹੋ ਗਈ ਸੀ। ਭਾਵ ਕਿ ਜਿਹੜੀ ਕਿ ਉਹਨਾਂ ਨੂੰ ਐਂ ਲੱਗਦਾ ਸੀ ਕਿ ਦਲੀਪ ਕੌਰ ਟਿਵਾਣਾ ਉਹਨਾਂ ਦੀ ਜਮਾਤਣ ਦੀ ਤਰ੍ਹਾਂ ਹੀ ਲੱਗਦੀ ਸੀ ਉਹਨਾਂ ਨੂੰ ਅਤੇ ਉਹਨਾਂ ਦੇ ਬਹੁਤ ਨੇੜੇ ਲੱਗਦੀ ਸੀ ਉਹਨਾਂ ਨੂੰ। ਤਾਂ ਲੇਖਕ ਦੱਸਦਾ ਕਿ ਉਹਨੇ 2 ਵਰਿਆਂ ਦੇ ਵਿੱਚ ਟਿਵਾਣਾ ਕੋਲ ਪੜ੍ਹਿਆ। 2 ਵਰਿਆਂ ਮਤਲਬ ਕਿ 2 ਸਾਲ, 2 ਸਾਲ ਜਿਹੜੇ ਕਿ ਦਲੀਪ ਕੌਰ ਟਿਵਾਣਾ ਕੋਲ ਪੜ੍ਹਿਆ। ਉਹ ਤਾਂ ਉਹਨੂੰ ਬਿਲਕੁਲ ਯਾਦ ਨਹੀਂ ਸੀ ਵੀ ਉਹਨੇ ਕੀ ਪੜ੍ਹਿਆ, ਪਰ ਜੋ ਨਹੀਂ ਪੜ੍ਹਾਇਆ ਉਹ ਯਾਦ ਸੀ ਲੇਖਕ ਨੂੰ, ਉਸ ਦਾ ਮੋਹ, ਪਿਆਰ ਅਤੇ ਫਿਕਰ। ਲੇਖਕ ਨੂੰ ਜਿਹੜੀ ਕਿ ਦਲੀਪ ਕੌਰ ਟਿਵਾਣਾ ਅਧਿਆਪਕਾ ਦੀ ਥਾਂ 'ਤੇ ਆਪਣੀ ਜਮਾਤਣ, ਆਪਣੀ ਕਲਾਸਮੇਟ ਜ਼ਿਆਦਾ ਲੱਗਦੀ ਸੀ, ਜੋ ਕਹਾਣੀ ਲਿਖਣੀ ਸਿੱਖ ਰਹੀ ਸੀ ਅਤੇ ਲੇਖਕਾ ਕਵਿਤਾ ਲਿਖਣੀ ਸਿੱਖ ਰਿਹਾ ਸੀ। ਤਾਂ ਜਦੋਂ ਦਲੀਪ ਕੌਰ ਟਿਵਾਣਾ ਕਾਲਜ ਦੇ ਵਿੱਚ ਜਿਹੜੇ ਕਿ ਪੜ੍ਹਾਉਣ ਲੱਗੀ ਸੀ, ਉਸ ਤੋਂ ਪਹਿਲਾਂ ਉਹਦੀ ਇੱਕ ਪੁਸਤਕ ਛਪ ਚੁੱਕੀ ਸੀ, ਸਾਧਨਾ। ਸਾਧਨਾ ਪੁਸਤਕ ਸੀ ਦਲੀਪ ਕੌਰ ਟਿਵਾਣਾ ਦੀ, ਉਹ ਛਪ ਚੁੱਕੀ ਸੀ, ਪ੍ਰਿੰਟ ਹੋ ਗਈ ਸੀ। ਪਰ ਉਹ ਜਾਣਦੀ ਸੀ ਕਿ ਅਭਿਆਸ ਦੇ ਵਿੱਚ ਪੁਸਤਕਾਂ ਦੀ ਗਿਣਤੀ ਕੰਮ ਨਹੀਂ ਆਉਂਦੀ, ਮਤਲਬ ਕਿ ਜੇ ਆਪਾਂ ਐਕਸਪੀਰੀਅੰਸ ਦੇ ਵਿੱਚ ਸਿਰਫ ਪੁਸਤਕਾਂ ਦੀ ਗਿਣਤੀ ਕੰਮ ਨਹੀਂ ਆਉਂਦੀ ਹੈਗੀ। ਤਾਂ ਲੇਖਕ ਕਹਿੰਦਾ ਕਿ ਦਲੀਪ ਕੌਰ ਟਿਵਾਣਾ ਦੀ ਕਿਸੇ ਸ਼੍ਰੇਣੀ ਦੇ ਵਿੱਚ ਨਹੀਂ ਸੀ ਆਉਂਦੀ, ਸਗੋਂ ਮਤਲਬ ਕਿ ਜਿਹੜੀ ਅਧਿਆਪਕਾਂ ਦੀ, ਮਤਲਬ ਕਿ ਜਿਵੇਂ ਕਾਲਜ ਦੇ ਵਿੱਚ, ਸਕੂਲ ਦੇ ਵਿੱਚ ਜਿਹੜੀ ਕਿ ਸਟੂਡੈਂਟਸ ਦੇ ਆਪਣੇ ਗਰੁੱਪ ਹੁੰਦੇ ਨੇ, ਐਵੇਂ ਟੀਚਰਸ ਦੇ ਆਪਣੇ ਆਪਣੇ ਗਰੁੱਪ ਬਣੇ ਹੋਏ ਹੁੰਦੇ ਨੇ, ਹੈ ਨਾ। ਬਟ ਲੇਖਕ ਕੀ ਕਹਿੰਦਾ ਕਿ ਦਲੀਪ ਕੌਰ ਟਿਵਾਣਾ ਅਧਿਆਪਕਾਂ ਦੀ ਕਿਸੇ ਸ਼੍ਰੇਣੀ ਦੇ ਵਿੱਚ ਨਹੀਂ ਸੀ ਆਉਂਦੀ, ਉਹਦੀ ਆਪਣੀ ਹੀ ਇੱਕ ਆਪਣਾ ਇੱਕ ਗਰੁੱਪ ਸੀ, ਆਪਣੀ ਇੱਕ ਸ਼੍ਰੇਣੀ ਸੀ। ਜਿਹੜੇ ਵਿਦਿਆਰਥੀ ਸੀ, ਸਟੂਡੈਂਟ ਸੀ, ਉਹਨੂੰ ਦੀਦੀ ਕਹਿੰਦੇ ਸੀ। ਦੀਦੀ ਸ਼ਬਦ ਦਾ ਨਾ ਮੈਡਮ ਵਰਗਾ, ਮੈਡਮ ਵਾਂਗ ਓਪਰਾ ਸ਼ਬਦ ਸੀ ਅਤੇ ਨਾ ਹੀ ਭੈਣ ਵਰਗਾ ਘਰੇਲੂ ਸ਼ਬਦ ਸੀ, ਠੀਕ ਹੈ। ਅਤੇ ਉਹ ਅਦਬ ਦੇ ਨਾਲ ਉਹਨੂੰ ਦੀਦੀ ਕਹਿੰਦੇ ਸੀ, ਸਤਿਕਾਰ ਦੇ ਨਾਲ। ਇਹਦੇ ਵਿੱਚ ਅਦਬ ਭਾਵ ਕਿ ਸਤਿਕਾਰ ਸ਼ਾਮਲ ਸੀ ਦੀਦੀ ਸ਼ਬਦ ਦੇ ਵਿੱਚ। ਅਤੇ ਉਸ ਸਮੇਂ ਗੁਰੂ ਸ਼ਿਸ਼, ਗੁਰੂ ਸ਼ਿਸ਼ ਹੋ ਗਿਆ ਚੇਲਾ ਵਰਗਾ ਰਿਸ਼ਤਾ ਅੱਜ ਕੱਲ੍ਹ ਵਾਂਗ ਪੂਰੀ ਤਰ੍ਹਾਂ ਅਲੋਪ ਨਹੀਂ ਸੀ ਹੋਇਆ। ਪ੍ਰੋਫੈਸਰ ਪ੍ਰੀਤਮ ਸਿੰਘ ਇਸ ਰਿਸ਼ਤੇ ਨੂੰ ਹਰ ਹੀਲੇ ਦੇ ਵਿੱਚ ਕਾਇਮ ਰੱਖਣਾ ਚਾਹੁੰਦੇ ਸੀ। ਤਾਂ ਦਲੀਪ ਕੌਰ ਟਿਵਾਣਾ ਆਪਣੇ ਗੁਰੂਦੇਵ, ਮਤਲਬ ਕਿ ਦਲੀਪ ਕੌਰ ਟਿਵਾਣਾ ਦਾ ਅੱਗੇ ਗੁਰੂ ਕੌਣ ਸੀ? ਗੁਰੂਦੇਵ ਪ੍ਰੋਫੈਸਰ ਪ੍ਰੀਤਮ ਸਿੰਘ ਵਾਂਗ ਹੀ ਵਿਦਿਆਰਥੀਆਂ ਦਾ ਫਿਕਰ ਕਰਦੀ ਸੀ ਅਤੇ ਉਸ ਦਾ ਦਰ ਵਿਦਿਆਰਥੀਆਂ ਵਾਸਤੇ ਸਦਾ ਖੁੱਲ੍ਹਾ ਸੀ। ਦਰ ਭਾਵ ਕਿ ਦਰਵਾਜ਼ਾ ਵਿਦਿਆਰਥੀਆਂ ਲਈ, ਸਟੂਡੈਂਟਸ ਲਈ ਹਮੇਸ਼ਾ ਖੁੱਲ੍ਹਾ ਸੀ। ਅਤੇ ਇਹ ਉਦੋਂ ਵੀ ਜਦੋਂ ਉਸਦੇ ਵਿਦਿਆਰਥੀ ਨਹੀਂ ਰਹੇ ਅਤੇ ਅੱਧੀ ਸਦੀ ਬੀਤ ਚੁੱਕੀ ਸੀ, ਵੀ ਜਦ ਤੱਕ ਵੀ ਉਹਦਾ ਹਮੇਸ਼ਾ ਦਰ ਆ ਜਿਹੜੀ ਕਿ ਬੱਚਿਆਂ ਲਈ ਖੁੱਲ੍ਹਾ ਸੀ। ਜਦੋਂ ਉਹ ਲੀਲਾ ਭਵਨ ਦੇ ਕੋਲ ਰਹਿੰਦੀ ਸੀ ਜਦ ਵੀ, ਫਿਰ ਜਦੋਂ ਯੂਨੀਵਰਸਿਟੀ ਦੇ ਵਿੱਚ ਰਹੀ ਜਦ ਵੀ, ਠੀਕ ਹੈ। ਜਿੱਥੇ ਉਸਦੇ ਘਰ ਜਾਂਦਿਆਂ ਪਹਿਲਾਂ, ਜਦੋਂ ਵਿਦਿਆਰਥੀ ਉਹਦੇ ਘਰਾਂ ਜਾਂਦੇ ਸੀ ਤਾਂ ਪਹਿਲਾਂ ਉਹ ਮੋਰ ਮਿਲਦੇ ਸੀ ਉਹਨਾਂ ਨੂੰ ਘਰ ਦੇ ਵਿੱਚ, ਫਿਰ ਉਹ ਬੂਹਾ, ਬੂਹਾ ਭਾਵ ਕਿ ਦਰਵਾਜ਼ਾ ਖੋਲ੍ਹਣ ਵੇਲੇ ਉਹਦੀ ਮੁਸਕਰਾਹਟ। ਵਰ੍ਹਿਆਂ ਦੇ ਵਰ੍ਹੇ ਭਾਵ ਕਿ ਸਾਲਾਂ ਦੇ ਸਾਲ ਬੀਤਣ, ਦੁੱਖਾਂ ਦੀਆਂ ਹਨੇਰੀਆਂ ਝੱਲਣ ਦੇ ਬਾਵਜੂਦ ਉਹ ਹੱਸਣਾ ਨਹੀਂ ਸੀ ਭੁੱਲੀ ਅਤੇ ਉਸ ਦਾ ਹਾਸਾ ਉਸਦੀ ਉਮਰ ਨੂੰ ਜ਼ਾਹਰ ਨਹੀਂ ਸੀ ਹੋਣ ਦਿੰਦਾ। ਤਾਂ ਲੇਖਕ ਕਹਿੰਦਾ ਕਿ ਅੱਜ ਦਲੀਪ ਕੌਰ ਟਿਵਾਣਾ ਨੂੰ ਵੱਡਾ ਨਾਂ ਅਤੇ ਗੌਰਵ ਵਾਲੇ ਪੁਰਸਕਾਰ, ਗੌਰਵ ਭਾਵ ਕਿ ਸਨਮਾਨ ਵਾਲੇ ਪੁਰਸਕਾਰ ਪ੍ਰਾਪਤ ਹੋ ਚੁੱਕੇ ਨੇ, ਪਰ ਇਹਦੇ ਨਾਲ ਹੀ ਉਸਦੇ ਕੋਲੋਂ MA ਸ਼੍ਰੇਣੀ ਦੇ ਪਹਿਲੇ ਵਿਦਿਆਰਥੀ ਅਤੇ ਉਦੋਂ ਦੇ ਭੂਤ ਖੋਹੇ ਗਏ ਨੇ, ਖੋਹ ਲਏ ਗਏ ਨੇ। ਉਹਨਾਂ ਦੇ ਵਿੱਚੋਂ ਲੇਖਕ ਵਰਗਾ ਕੋਈ ਵਿਰਲਾ ਹੀ ਰਹਿ ਗਿਆ ਸੀ।
ਤਾਂ ਲੇਖਕ ਦੱਸਦਾ ਕਿ ਪਿਛਲੀ ਵਾਰੀ ਜਦੋਂ ਉਹ ਮਿਲੇ ਸੀ ਦਲੀਪ ਕੌਰ ਟਿਵਾਣਾ ਨੂੰ, ਤਾਂ ਉਹ ਬਹੁਤ ਹੱਸੇ ਅਤੇ ਉਹ ਸਹਿਮ ਭੁੱਲ ਗਏ ਸੀ ਕਿ ਅਗਲੀ ਵਾਰ ਮਿਲਣਾ ਵੀ ਹੈ ਜਾਂ ਨਹੀਂ। ਉਹ ਆਪਣੀਆਂ ਉਮਰਾਂ ਭੁੱਲ ਗਏ, ਉਹ ਨਾਮਨਾ ਭੁੱਲ ਗਈ ਅਤੇ ਲੇਖਕ ਪ੍ਰਵਾਸ ਭੁੱਲ ਗਿਆ ਅਤੇ ਉਹ ਉਹੋ ਜਿਹੇ ਹੋ ਗਏ ਜਿਹੋ ਜਿਹੇ 1960-65 ਦੇ ਵਿੱਚ ਹੁੰਦੇ ਸੀ। ਤਾਂ ਲੇਖਕ ਦੱਸਦਾ, ਜਦੋਂ ਕਿ ਦਲੀਪ ਕੌਰ ਟਿਵਾਣਾ ਦੇ ਘਰ ਜਾਂਦੇ ਤਾਂ ਉਹ ਭੁੱਲ ਜਾਂਦੀ ਕਿ ਉਹ ਅਧਿਆਪਿਕਾ, ਠੀਕ ਹੈ, ਮਤਲਬ ਕਿ ਉਹ ਇੰਨੇ ਜ਼ਿਆਦਾ ਬੱਚਿਆਂ ਦੇ ਨਾਲ ਘੁਲ ਮਿਲ ਜਾਂਦੇ ਸੀ ਅਤੇ ਉਸਦਾ ਘਰ ਛੋਟਾ ਭੂਤਵਾੜਾ ਬਣ ਜਾਂਦਾ ਅਤੇ ਉਹ ਭੂਤਾਂ ਦੀਆਂ ਭਾਸ਼ਾ ਹੀ ਬੋਲਦੇ। 1964 ਈਸਵੀ ਦੇ ਵਿੱਚ ਉਹ ਉਸਦੇ ਘਰ ਗਏ ਤਾਂ ਇੱਕ ਭੂਤ ਨੇ ਕਿਹਾ ਕਿ ਅੱਜ ਕੱਲ੍ਹ ਦੀਦੀ ਧੜਾ ਧੜ ਨਾਵਲ ਲਿਖ ਰਹੀ ਜਾ ਰਹੀ ਹੈ। ਤਾਂ ਹਰਭਜਨ ਸਿੰਘ ਸੋਹੀ ਨੇ ਕਿਹਾ ਕਿ ਜਦੋਂ ਕੋਈ ਵਧੀਆ ਨਾਵਲ ਲਿਖ ਲਵੇਗੀ ਤਾਂ ਉਦੋਂ ਉਹਨੂੰ ਕਹਿ ਦੇਣਗੇ ਵੀ ਬਸ ਹੁਣ ਹੋਰ ਨਾਵਲ ਨਾ ਲਿਖ। ਤਾਂ ਇਸ ਸਮੇਂ ਹੀ ਫਿਰ ਜਿਹੜੀ ਦਲੀਪ ਕੌਰ ਟਿਵਾਣਾ ਚਾਹ ਲੈ ਕੇ ਆ ਜਾਂਦੀ ਹੈ, ਤਾਂ ਪੁੱਛਣ ਲੱਗਦੀ ਹੈ ਕਿ ਉਹ ਕੀ ਕਹਿ ਰਹੇ ਨੇ। ਤਾਂ ਅੱਗੇ ਤੋਂ ਜਵਾਬ ਦਿੰਦਾ ਵੀ ਤੈਨੇ ਸੁਣ ਤਾਂ ਲਿਆ। ਤਾਂ ਲੇਖਕ ਕਹਿੰਦਾ ਕਿ ਉਸ ਕੋਲੋਂ ਪੜ੍ਹਦਿਆਂ ਉਹ ਭੁੱਲ ਜਾਂਦੇ ਨੇ ਕਿ ਉਹ ਅਧਿਆਪਿਕਾ ਹੈ ਅਤੇ ਉਹ ਵਿਦਿਆਰਥੀ ਨੇ। ਅਤੇ ਦਲੀਪ ਕੌਰ ਟਿਵਾਣਾ ਪ੍ਰੋਫੈਸਰ ਪ੍ਰੀਤਮ ਸਿੰਘ ਦੀ ਸ਼ਿਸ਼ ਸੀ। ਸ਼ਿਸ਼ ਭਾਵ ਕਿ ਉਹਨਾਂ ਦੇ ਜਿਹੜੇ ਕਿ ਪ੍ਰੋਫੈਸਰ ਪ੍ਰੀਤਮ ਸਿੰਘ ਉਹਦੇ ਗੁਰੂ ਸੀ ਅਤੇ ਉਹ ਚੇਲੇ ਸੀ, ਠੀਕ ਹੈ। ਉਹਨਾਂ ਦੇ ਬਰਾਬਰ ਅਧਿਆਪਿਕਾ ਬਣ ਕੇ ਵੀ ਉਹਨਾਂ ਦੇ ਲਈ ਪੂਰਾ ਸਤਿਕਾਰ ਰੱਖਦੀ ਸੀ, ਇੱਕ ਗੁਰੂ ਚੇਲੇ ਵਾਲਾ। ਮਤਲਬ ਕਿ ਦਲੀਪ ਕੌਰ ਟਿਵਾਣਾ ਪ੍ਰੋਫੈਸਰ ਪ੍ਰੀਤਮ ਸਿੰਘ ਦੀ ਵਿਦਿਆਰਥਣ ਸੀ। ਬੇਸ਼ੱਕ ਹੁਣ ਉਹ ਅਧਿਆਪਕ ਬਣ ਗਈ ਸੀ, ਬਟ ਫਿਰ ਵੀ ਉਹਨਾਂ ਮਤਲਬ ਕਿ ਆਪਣਾ ਉਹੀ ਰਿਸ਼ਤਾ ਕਾਇਮ ਰੱਖਦੀ ਸੀ ਕਿ ਉਹ ਇੱਕ ਵਿਦਿਆਰਥੀ ਹੈ। ਉਹਨਾਂ ਦੇ ਵਿੱਚ ਇੰਨੀ ਸ਼ਰਧਾ ਹੋਣ 'ਤੇ ਵੀ ਇੱਕ ਵਾਰੀ ਜਦੋਂ ਉਹਨਾਂ ਨੇ ਅਣਸੁਖਾਵੀ ਸਥਿਤੀ ਦੇ ਵਿੱਚ ਉਲਝਾ ਦਿੱਤਾ, ਐਮਏ ਦੇ ਪਹਿਲੇ ਸਾਲ ਦੇ ਵਿੱਚ ਪ੍ਰੋਫੈਸਰ ਪ੍ਰੀਤਮ ਸਿੰਘ ਦੇ ਕੋਰਸਾਂ ਦੇ ਵਿੱਚ ਲੇਖਕ ਦੀਆਂ ਹਾਜ਼ਰੀਆਂ ਘੱਟ ਗਈਆਂ ਸੀ, ਤਾਂ ਉਹਦਾ ਸਾਲ ਜਿਹੜੇ ਕਿ ਖਰਾਬ ਹੋ ਜਾਣਾ ਸੀ ਕਿਉਂਕਿ ਉਹਦੀ ਅਟੈਂਡੈਂਸ ਸ਼ੋਰਟ ਸੀ। ਤਾਂ ਦਲੀਪ ਕੌਰ ਟਿਵਾਣਾ ਨੇ ਆਪਣੇ ਵਿਦਿਆਰਥੀਆਂ ਦੇ ਲਈ, ਠੀਕ ਹੈ, ਲੇਖਕ ਦੇ ਮਿੱਤਰਾਂ ਦੀ ਹੈਲਪ ਦੇ ਰਾਹੀਂ ਜਿਹੜਾ ਪ੍ਰੋਫੈਸਰ ਪ੍ਰੀਤਮ ਸਿੰਘ ਦਾ ਹਾਜ਼ਰੀ ਰਜਿਸਟਰ ਸੀ ਉਹੀ ਗੁੰਮ ਕਰਤਾ, ਗੁਆਤਾ। ਤਾਂ ਲੇਖਕ ਦਾ ਸਾਲ ਬਚ ਗਿਆ ਵੀ ਜਿਹੜੇ ਅਟੈਂਡੈਂਸ ਰਜਿਸਟਰ ਸੀ ਉਹੀ ਗੁੰਮ ਕਰਤਾ। ਤਾਂ ਇਸ ਤਰ੍ਹਾਂ ਆਪਾਂ ਨੂੰ ਪਤਾ ਲੱਗਦਾ ਕਿ ਵਿਦਿਆਰਥੀਆਂ ਵਾਸਤੇ ਜਿਹੜੇ ਕਿ ਦਲੀਪ ਕੌਰ ਟਿਵਾਣਾ ਹਰ ਜਿਹੜੇ ਕਿ ਹਰ ਹਾਲਤ ਦੇ ਵਿੱਚ ਉਹਨਾਂ ਦੀ ਜਿਹੜੀ ਕਿ ਮਦਦ ਕਰਦੇ ਸੀ ਅਤੇ ਆਪਣੇ ਕਮਾਏ ਨਾਂ 'ਤੇ ਪ੍ਰੋਫੈਸਰ ਪ੍ਰੀਤਮ ਸਿੰਘ ਵਰਗੇ ਗੁਰੂ ਦੇ ਵਿਸ਼ਵਾਸ ਨੂੰ ਵੀ ਦਾਅ 'ਤੇ ਲਾ ਸਕਦੀ ਸੀ। ਤਾਂ ਲੇਖਕ ਕਹਿੰਦਾ ਕਿ ਉਸਦੀ ਯਾਦ ਨੇ ਉਸ ਸਮੇਂ ਦਲੀਪ ਕੌਰ ਸਾਂਭੀ ਹੋਈ ਹੈ, ਉਸ ਸਮੇਂ ਦਲੀਪ ਕੌਰ ਸਾਂਭੀ ਹੋਈ ਹੈ ਜਿਹੜੀ ਸ਼ਾਇਦ ਉਹ ਆਪ ਗੁਆ ਚੁੱਕੀ ਹੋਵੇ। ਤਾਂ ਲੇਖਕ ਦੱਸਦਾ ਕਿ ਇੱਕ ਵਾਰੀ ਦਲੀਪ ਕੌਰ ਟਿਵਾਣਾ ਉਸ ਲਈ ਘਰ ਦੇ ਕੱਤੇ ਹੋਏ ਖੱਦਰ ਦਾ ਕੁੜਤਾ ਪਜਾਮਾ ਸਿਲਾ ਕੇ ਲਿਆਈ। ਤਾਂ ਹੁਣ ਵੀ ਜਦੋਂ ਉਸਨੂੰ ਯਾਦ ਕਰਦਾ ਕਿ ਉਹਦੇ ਸਰੀਰ ਉੱਤੇ ਉਹੀ ਕੁੜਤਾ ਪਜਾਮਾ ਪਹਿਨਿਆ ਜਾਂਦਾ ਅਤੇ 60 ਵਰ੍ਹੇ ਬੀਤਣ 'ਤੇ ਵੀ ਉਹ ਬੋਦਾ ਨਹੀਂ ਸੀ ਹੋਇਆ ਕੁੜਤਾ ਪਜਾਮਾ। ਤਾਂ ਇਸ ਤਰ੍ਹਾਂ ਆਪਾਂ ਕਹਿ ਸਕਦੇ ਕਿ ਇਸ ਨਿਬੰਧ ਦੇ ਵਿੱਚ ਲੇਖਕ ਨੇ ਆਪਣੀ ਅਧਿਆਪਿਕਾ ਦਲੀਪ ਕੌਰ ਟਿਵਾਣਾ ਨਾਲ ਮੋਹ, ਪਿਆਰ, ਅਦਬ ਭਰੀਆਂ ਯਾਦਾਂ ਨੂੰ ਸਾਂਝਾ ਕੀਤਾ, ਸਤਿਕਾਰ ਭਰੀਆਂ ਯਾਦਾਂ ਨੂੰ ਸਾਂਝਾ ਕੀਤਾ ਅਤੇ ਉਹਦੀ ਵਿਦਿਆਰਥੀਆਂ ਨਾਲ ਘੁਲ ਮਿਲ ਕੇ ਰਹਿਣਾ, ਉਹਨਾਂ ਨਾਲ ਪਿਆਰ ਅਤੇ ਅਪਣੱਤ ਰੱਖਣ ਵਾਲੀ ਮੋਹ ਭਿੱਜੀ ਹਸਮੁਖ ਅਤੇ ਸ਼ਾਨਦਾਰ ਸ਼ਖਸੀਅਤ ਦਾ ਜਿਹੜੀ ਕਿ ਆਪਾਂ ਨੂੰ ਚਿੱਤਰ ਪੇਸ਼ ਕੀਤਾ, ਜੋ ਕਿ ਬਹੁਤ ਹੀ ਰੋਚਕ ਅਤੇ ਪ੍ਰਭਾਵਸ਼ਾਲੀ ਹੈ। ਹਾਂਜੀ, ਅੱਗੇ ਹੈਗੇ ਨੇ ਸੰਖੇਪ ਉੱਤਰਾਂ ਵਾਲੇ ਪ੍ਰਸ਼ਨ।
ਦਲੀਪ ਕੌਰ ਟਿਵਾਣਾ ਨਿਬੰਧ ਦਾ ਵਿਸ਼ਾ ਕੀ ਹੈ? ਕਿ ਇਸ ਦਾ ਵਿਸ਼ਾ ਕਿ ਲੇਖਕ ਦੁਆਰਾ ਮਹਿੰਦਰਾ ਕਾਲਜ ਦੇ ਵਿੱਚ ਐਮਏ ਦੀ ਆਪਣੀ ਅਧਿਆਪਿਕਾ, ਵੈਸੇ ਤਾਂ ਇਹ ਸਾਰੇ ਆਏ ਜਾਣਗੇ ਕੁਐਸਚਨ ਉਹਦੇ ਵਿੱਚੋਂ ਹੀ, ਅਧਿਆਪਿਕਾ ਦਲੀਪ ਕੌਰ ਟਿਵਾਣਾ ਨਾਲ ਆਪਣੇ ਸ਼ਿਸ਼ਾਂ ਪ੍ਰਤੀ ਮੋਹ, ਪਿਆਰ, ਸਨੇਹ ਭਰੀ ਹੱਸਦੀ ਮੁਸਕਰਾਉਂਦੀ ਸ਼ਖਸੀਅਤ ਅਤੇ ਆਪਣੇ ਨਿੱਘੇ ਅਤੇ ਅਦਬ ਸਨਮਾਨ ਨਾਲ ਭਰੇ ਸੰਬੰਧਾਂ ਦਾ ਜ਼ਿਕਰ ਕੀਤਾ ਅਤੇ ਉਹਨਾਂ ਨਾਲ ਜੁੜੀਆਂ ਮਨ ਨੂੰ ਸਦਾ ਸਰਸਾਉਣ ਵਾਲੀਆਂ ਸਿਮਰਤੀਆਂ ਯਾਦਾਂ ਦਾ ਵਰਣਨ ਕੀਤਾ। ਸਿਮਰਤੀ ਭਾਵ ਕਿ ਯਾਦਾਂ। ਉਦੇਸ਼ ਕੀ ਹੈ ਨਿਬੰਧ ਦਾ? ਨਿਬੰਧ ਦਾ ਉਦੇਸ਼ ਹੈ ਵੀ ਜਿੱਥੇ ਪਾਠਕਾਂ ਸਾਹਮਣੇ ਦਲੀਪ ਕੌਰ ਟਿਵਾਣਾ ਦੀ ਆਪਣੇ ਸ਼ਿਸ਼ਾਂ ਭਾਵ ਕਿ ਆਪਣੇ ਵਿਦਿਆਰਥੀਆਂ ਪ੍ਰਤੀ ਮੋਹ, ਪਿਆਰ ਅਤੇ ਸਨੇਹ ਭਰੀ ਹੱਸਦੀ ਮੁਸਕਰਾਉਂਦੀ ਸ਼ਖਸੀਅਤ ਦਾ ਚਿੱਤਰ ਪੇਸ਼ ਕਰਨਾ, ਉੱਥੇ ਨਾਲ ਹੀ ਲੇਖਕ ਦੇ ਮਨ ਦੇ ਵਿੱਚ ਵਸੀਆਂ ਉਹਨਾਂ ਨਾਲ ਸੰਬੰਧਿਤ ਸਿਮਰਤੀਆਂ ਯਾਦਾਂ ਨੂੰ ਵੀ ਪੇਸ਼ ਕਰਨਾ। ਅੱਗੇ ਹੈਗਾ, ਦਲੀਪ ਕੌਰ ਟਿਵਾਣਾ ਮਹਿੰਦਰਾ ਕਾਲਜ ਪਟਿਆਲਾ ਵਿੱਚ ਅਧਿਆਪਕਾ ਕਦੋਂ ਲੱਗੀ ਸੀ ਅਤੇ ਪ੍ਰੋਫੈਸਰ ਪ੍ਰੀਤਮ ਸਿੰਘ ਨੇ ਉਸਦੀ ਵਿਦਿਆਰਥੀਆਂ ਨਾਲ ਕਿਸ ਪ੍ਰਕਾਰ ਜਾਣ ਪਛਾਣ ਕਰਵਾਈ? 1960 ਈਸਵੀ ਦੇ ਵਿੱਚ ਮਹਿੰਦਰਾ ਕਾਲਜ ਪਟਿਆਲਾ ਦੇ ਵਿੱਚ ਅਧਿਆਪਿਕਾ ਲੱਗੀ ਸੀ, ਤਾਂ ਪ੍ਰੋਫੈਸਰ ਪ੍ਰੀਤਮ ਸਿੰਘ ਨੇ ਵਿਦਿਆਰਥੀਆਂ ਨਾਲ ਉਹਦੀ ਜਾਣ ਪਛਾਣ ਕਰਾਉਂਦਿਆਂ ਕਿਹਾ ਸੀ ਕਿ ਇਹ ਬੀਬੀ ਦਲੀਪ ਕੌਰ ਟਿਵਾਣਾ ਨੇ ਅਤੇ ਆਪ ਕਹਾਣੀ ਲਿਖਦੇ ਨੇ, ਉਹਨਾਂ ਨੂੰ ਤਾਂ ਤੁਹਾਨੂੰ ਕਹਾਣੀ ਪੜ੍ਹਨੀ ਸਿਖਾਉਣਗੇ। ਅੱਗੇ ਆ, ਦਲੀਪ ਕੌਰ ਟਿਵਾਣਾ ਦੀ ਐਮਏ ਦੀ ਕਲਾਸ ਵਿੱਚ ਕਿਹੜੇ ਕਿਹੜੇ ਤੀਖਣਬੱਧ ਵਿਦਿਆਰਥੀ ਸਨ? ਹਰਿੰਦਰ ਮਹਿਬੂਬ, ਹਰਬੰਸ ਬਰਾੜ, ਗੁਰਬਖਸ਼ ਸੋਚ ਵਰਗੇ। ਨੈਕਸਟ ਹੈਗਾ, ਲੇਖਕ ਅਨੁਸਾਰ ਪਹਿਲੇ ਦਿਨ ਪੜ੍ਹਾਉਣ ਦੇ ਲਈ ਆਈ ਦਲੀਪ ਕੌਰ ਟਿਵਾਣਾ ਦਾ ਉਸਦੇ ਕਿਹੋ ਜਿਹਾ ਪ੍ਰਭਾਵ ਪਿਆ ਉਸ 'ਤੇ? ਹਾਂਜੀ, ਇਸ ਸਮੇਂ ਲੇਖਕ ਨੂੰ ਦਲੀਪ ਕੌਰ ਟਿਵਾਣਾ ਆਪਣੀ ਉਮਰ ਦੀ ਲੱਗੀ। ਵਿਦਿਆਰਥੀ ਘਾਹ ਉੱਤੇ ਬੈਠੇ ਸੀ ਅਤੇ ਉਹ ਕੁਰਸੀ ਉੱਤੇ ਬੈਠੀ ਸੀ ਅਧਿਆਪਿਕਾ, ਅਤੇ ਉਹਦਾ ਪਹਿਰਾਵਾ ਪੇਂਡੂ ਸੀ। ਉਹਦੇ ਵਾਲ ਸਿੱਧੇ ਵਾਹ ਕੇ ਗੁੱਤ ਕੀਤੀ ਹੋਈ ਸੀ, ਹਲਕੇ ਰੰਗ ਦੀ ਸਲਵਾਰ ਕਮੀਜ਼ ਪਾਈ ਹੋਈ ਸੀ, ਸਿਰ ਢੱਕਿਆ ਹੋਇਆ ਸੀ। ਉਸ ਦਿਨ ਉਸਨੇ ਕੁਝ ਪੜ੍ਹਾਇਆ ਸੀ, ਉਹ ਤਾਂ ਲੇਖਕ ਨੂੰ ਯਾਦ ਨਹੀਂ, ਪਰ ਉਹਦਾ ਆਪ ਮੁਹਾਰਾ ਹਾਸਾ ਜ਼ਰੂਰ ਯਾਦ ਹੈ, ਜਿਸ ਨਾਲ ਉਹਨਾਂ ਵਿਚਲੀਆਂ ਵਿੱਥਾਂ ਬਹੁਤ ਘੱਟ ਗਈ। ਇਸ ਪਿੱਛੋਂ ਉਹ ਲੇਖਕ ਨੂੰ ਅਧਿਆਪਕਾ ਦੀ ਥਾਂ 'ਤੇ ਆਪਣੀ ਜਮਾਤਣ, ਆਪਣੀ ਕਲਾਸਮੇਟ ਪ੍ਰਤੀਤ ਹੋਣ ਲੱਗੀ। ਕਾਲਜ ਦੇ ਵਿੱਚ ਅਧਿਆਪਿਕਾ ਲੱਗਣ ਤੋਂ ਪਹਿਲਾਂ ਦਲੀਪ ਕੌਰ ਟਿਵਾਣਾ ਦੀ ਕਿਹੜੀ ਪੁਸਤਕ ਛਪ ਚੁੱਕੀ ਸੀ? ਸਾਧਨਾ। ਅੱਗੇ ਹੈ, ਲੇਖਕ ਅਨੁਸਾਰ ਉਹਨਾਂ ਵੱਲੋਂ ਆਪਣੀ ਅਧਿਆਪਿਕਾ ਟਿਵਾਣਾ ਲਈ ਵਰਤੇ ਜਾਣ ਵਾਲਾ ਸ਼ਬਦ ਦੀਦੀ ਕਿਹੋ ਜਿਹਾ? ਤਾਂ ਦੀਦੀ ਸ਼ਬਦ ਨਾ ਮੈਡਮ ਵਰਗਾ ਓਪਰਾ ਸ਼ਬਦ ਸੀ ਅਤੇ ਨਾ ਹੀ ਭੈਣ ਵਾਂਗ ਘਰੇਲੂ। ਇਸ ਵਿੱਚ ਅਦਬ ਹੋ ਗਿਆ ਸਤਿਕਾਰ ਜ਼ਰੂਰ ਸ਼ਾਮਲ ਸੀ, ਜੋ ਸ਼ਾਇਦ ਉਸਦੀ ਲੋੜ ਸੀ, ਉਦੋਂ ਦੀ ਲੋੜ ਸੀ। ਅੱਗੇ ਹੈ, ਲੇਖਕ ਪ੍ਰੋਫੈਸਰ ਪ੍ਰੀਤਮ ਸਿੰਘ ਬਾਰੇ ਕੀ ਕਹਿੰਦਾ? ਲੇਖਕ ਦੱਸਦਾ ਕਿ ਪ੍ਰੋਫੈਸਰ ਪ੍ਰੀਤਮ ਸਿੰਘ ਗੁਰੂ ਸ਼ਿਸ਼ ਸੰਬੰਧਾਂ ਨੂੰ ਕਾਇਮ ਰੱਖਣ ਵਾਲੇ ਸਨ। ਗੁਰੂ ਭਾਵ ਕਿ ਅਧਿਆਪਕ ਵਿਦਿਆਰਥੀ, ਜੋ ਕਿ ਅੱਜ ਅਲੋਪ ਹੋ ਚੁੱਕਾ ਹੈ। ਉਹ ਕੇਵਲ ਸੂਚਨਾ ਦੇ ਸੰਚਾਰ ਨੂੰ ਹੀ ਅਧਿਆਪਨ ਨਹੀਂ ਸਨ ਮੰਨਦੇ ਸਮਝਦੇ, ਸਗੋਂ ਵਿਦਿਆਰਥੀਆਂ ਦੇ ਸਮੱਸਿਆਵਾਂ ਦਾ ਵੀ ਫਿਕਰ ਕਰਦੇ ਸੀ। ਨੈਕਸਟ ਹੈਗਾ, ਹਾਂਜੀ, ਲੇਖਕ ਦਲੀਪ ਕੌਰ ਟਿਵਾਣਾ ਦੇ ਹਾਸੇ ਅਤੇ ਮੁਸਕਰਾਹਟ ਬਾਰੇ ਕੀ ਦੱਸਦਾ? ਤਾਂ ਲੇਖਕ ਦੱਸਦਾ ਕਿ ਦਲੀਪ ਕੌਰ ਟਿਵਾਣਾ ਉਹਨਾਂ ਨੂੰ ਪਹਿਲੇ ਦਿਨ ਪੜ੍ਹਾਉਣ ਆਈ ਸੀ ਤਾਂ ਉਹ ਕੁਰਸੀ ਉੱਤੇ ਬੈਠੇ ਸੀ, ਉਹੀ ਠੀਕ ਹੈ, ਪਹਿਲਾਂ ਆਪਣਾ ਹੋ ਹੀ ਗਿਆ।
ਅੱਗੇ ਹੈਗਾ, ਆਪਸੀ ਸੰਬੰਧ ਕਿਹੋ ਜਿਹੇ ਸੀ ਦਲੀਪ ਕੌਰ ਟਿਵਾਣਾ ਤੇ ਪ੍ਰੋਫੈਸਰ ਪ੍ਰੀਤਮ ਸਿੰਘ ਦੇ? ਦਲੀਪ ਕੌਰ ਟਿਵਾਣਾ ਪ੍ਰੋਫੈਸਰ ਪ੍ਰੀਤਮ ਸਿੰਘ ਦੀ ਸ਼ਾਗਿਰਦ ਸੀ। ਉਹ ਉਹਨਾਂ ਦੇ ਬਰਾਬਰ ਦੀ ਅਧਿਆਪਿਕਾ ਬਣ ਗਈ ਸੀ, ਬਟ ਫਿਰ ਵੀ ਉਹਨਾਂ ਦੀ ਸ਼ਿਸ਼ੀ ਰਹੀ, ਭਾਵ ਕਿ ਫਿਰ ਵੀ ਉਹਨਾਂ ਦੀ ਵਿਦਿਆਰਥਣ ਦੀ ਤਰ੍ਹਾਂ ਹੀ ਰਹੀ। ਅਤੇ ਜਦੋਂ ਉਹ ਨਾ ਰਹੇ ਤਾਂ ਉਹ ਤਾਂ ਵੀ ਉਹਨਾਂ ਦੀ ਸ਼ਿਸ਼ ਸੀ। ਟਿਵਾਣਾ ਨੇ ਕਿਸ ਤਰ੍ਹਾਂ ਇੱਕ ਵਾਰ ਪ੍ਰੋਫੈਸਰ ਪ੍ਰੀਤਮ ਸਿੰਘ ਨੂੰ ਅਣਸੁਖਾਵੀਂ ਸਥਿਤੀ ਦੇ ਵਿੱਚ ਉਲਝਾ ਦਿੱਤਾ ਸੀ? ਮਤਲਬ ਕਿ ਰਜਿਸਟਰ ਗੁੰਮ ਕਰਵਾ ਕੇ, ਠੀਕ ਹੈ। ਇਹ ਆਪਾਂ ਨੇ ਪੜ੍ਹ ਲਿਆ। ਅੱਗੇ ਸਾਰ ਦੇ ਵਿੱਚੋਂ ਆ ਗਿਆ। 1992 ਦੇ ਵਿੱਚ ਸਵਿਟਜ਼ਰਲੈਂਡ ਵਿੱਚ ਕਿੰਨਾ ਕਿੰਨਾ ਸਾਹਿਤਕਾਰਾਂ ਤੇ ਕਲਾਕਾਰਾਂ ਨੇ ਕਵਿਤਾ, ਚਿੱਤਰਕਾਰੀ ਤੇ ਯੂਰਪ ਦੇ ਸੰਗੀਤ ਗਹਿਰ ਗੰਭੀਰ ਗੱਲਾਂ ਕੀਤੀਆਂ ਸੀ? ਲੇਖਕ ਨਵਤੇਜ ਭਾਰਤੀ, ਅਜਮੇਰ ਰੋਡੇ, ਅਮਰਜੀਤ ਚੰਦਨ ਦੇਵ ਕਲਾਕਾਰ ਨੇ। ਅੱਗੇ ਹੈਗਾ, ਦੇਵ ਨੇ ਲੇਖਕ ਨੂੰ ਰਾਹ ਲਈ ਲਿਫਾਫੇ ਵਿੱਚ ਕੀ ਪਾ ਕੇ ਦਿੱਤਾ? ਕੁਝ ਸੇਬ, ਕੇਲੇ ਤੇ ਸੰਤਰੇ। ਅੱਗੇ ਹੈਗਾ, ਦਲੀਪ ਕੌਰ ਟਿਵਾਣਾ ਨੇ ਪਿੰਡੋਂ ਲੇਖਕ ਨੂੰ ਕੀ ਲਿਆ ਕੇ ਦਿੱਤਾ ਸੀ? ਹਾਂਜੀ, ਟਿਵਾਣਾ ਪਿੰਡੋਂ ਲੇਖਕ ਲਈ ਘਰ ਦੇ ਕੱਤੇ ਹੋਏ ਖੱਦਰ ਦਾ ਕੁੜਤਾ ਤੇ ਪਜਾਮਾ ਲੈ ਕੇ ਆਈ ਸੀ, ਜਿਸ ਨੂੰ ਉਹ ਅਜੇ ਵੀ ਸ਼ਿੱਦਤ ਨਾਲ ਯਾਦ ਕਰਦਾ ਤੇ ਉਹ 60 ਵਰ੍ਹੇ ਬੀਤ ਜਾਣ 'ਤੇ ਵੀ ਬੋਦਾ ਨਹੀਂ ਸੀ ਹੋਇਆ। ਹਾਂਜੀ, ਇਹ ਸੀ ਤੁਹਾਡਾ ਸਾਰ। Thanks.